ਦੇਖੋ, ਪਾਰਟੀ ਨੇ ਫੈਸਲਾ ਕਰ ਦਿੱਤਾ, ਦੁਬਾਰਾ ਭਰਤੀ ਸਾਡੀ ਹੋ ਗਈ, ਬਹੁਤ ਤਸੱਲੀ ਬਖਸ਼ ਭਰਤੀ ਹੋਈ, ਸਹੀ ਭਰਤੀ ਹੋਈ। ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਦੁਬਾਰਾ ਚੁਣੇ ਗਏ। ਜਿਨ੍ਹਾਂ ਨੇ ਪਾਰਟੀ ਦਾ ਸਾਥ ਦੇਣਾ ਸੀ, ਉਹਨਾਂ ਨੇ ਖੁੱਲ੍ਹ ਕੇ ਦਿੱਤਾ। ਜਿਨ੍ਹਾਂ ਦੀ ਡਿਊਟੀ ਲੱਗੀ ਸੀ ਪਾਰਟੀ ਦੀਆਂ ਲੱਤਾਂ 'ਚ ਰੱਸਾ ਪਾਉਣਾ, ਉਹਨਾਂ ਨੇ ਆਪਣਾ ਜ਼ੋਰ ਦੇ ਲਿਆ। ਪਰ ਜਨਤਾ ਹੁਣ ਜਿਹੜੀ ਹੈ ਉਹ ਸਾਰੀ ਅਸਲੀਅਤ ਨੂੰ ਸਮਝ ਚੁੱਕੀ ਕਿ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੇ ਉੱਤੇ ਰਾਜਨੀਤੀ ਕੀਤੀ ਗਈ, ਔਰ ਜਿਹੜੇ ਲੋਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੇ ਭਰਤੀ ਕਰਦੇ ਸੀ, ਅੱਜ ਜਦੋਂ ਪ੍ਰੈਸ ਵਾਲੇ ਵੀਰ ਸਵਾਲ ਕਰਦੇ ਆ ਕਿ ਤੁਸੀਂ ਭਰਤੀ ਅਕਾਲ ਤਖਤ ਤੇ ਜਮ੍ਹਾਂ ਕਰੋਗੇ, ਤੇ ਮਨਪ੍ਰੀਤ ਇਆਲੀ ਜੀ ਵੀ ਕਹਿੰਦੇ ਨਹੀਂ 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 ਨਹੀਂ, ਉਹਦਾ ਨਹੀਂ ਸਵਾਲ ਪੈਦਾ ਹੁੰਦਾ।
ਸਰ ਅਠਾਈ
ਇਕਬਾਲ ਸਿੰਘ ਝੁੰਦਾ ਵੀ ਕਹਿੰਦੇ ਨਹੀਂ ਨਹੀਂ ਨਹੀਂ, ਉਹ ਅਸੀਂ ਬਾਅਦ ਚ ਫੈਸਲਾ ਕਰਾਂਗੇ। ਅੱਜ ਬੀਬੀ ਜੀ ਨੇ ਵੀ ਸਪਸ਼ਟ ਕਰ ਦਿੱਤਾ ਕਿ ਬਿਲਕੁਲ ਸਵਾਲ ਹੀ ਪੈਦਾ ਨਹੀਂ ਹੁੰਦਾ ਅਕਾਲ ਤਖਤ ਤੇ। ਤੇ ਫਿਰ ਇੰਨੀ ਦੇਰ ਤੋਂ ਤੁਸੀਂ ਗੁੰਮਰਾਹ ਕਾਹਦੇ ਵਾਸਤੇ ਕਰਦੇ ਪਏ ਸੀ? ਅਸੀਂ ਤਾਂ ਪਹਿਲੇ ਦਿਨ ਕਹਿੰਦੇ ਸੀ ਵੀ ਇਹ ਇਲੈਕਸ਼ਨ ਕਮਿਸ਼ਨ ਨਾਲ ਜੁੜਿਆ ਹੋਇਆ ਮਸਲਾ, ਪਾਰਟੀ ਸ਼੍ਰੋਮਣੀ akali Dal ਰਜਿਸਟਰਡ ਹੈ, ਵਰਕਿੰਗ ਕਮੇਟੀ ਨੇ ਫੈਸਲਾ ਕਰਨਾ। ਤੇ ਇਹ ਕਹਿੰਦੇ ਸੀ ਅਕਾਲ ਤਖਤ ਤੋਂ ਭੱਜ ਗਏ, ਤੇ ਹੁਣ ਭੱਜਿਆ ਕੌਣ ਹੈ ਜੀ ਅਕਾਲੀ? ਅਸੀਂ ਤਾਂ ਉਦੋਂ ਵੀ ਸੱਚ ਕਹਿੰਦੇ ਸੀ, ਅੱਜ ਵੀ ਸੱਚ ਕਹਿੰਦੇ ਹਾਂ, ਤੇ ਹੁਣ ਕਿਉਂ ਭੱਜਦੇ ਹੋ ਅਕਾਲ ਤਖਤ ਸਾਹਿਬ ਤੋਂ? ਇਹ ਜਿਹੜੀ ਗੁੰਮਰਾਹਕੁੰਨ ਰਾਜਨੀਤੀ ਹੈ, ਇਹਦੀ ਸਜ਼ਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਅਕਾਲੀ ਵਰਕਰ ਦੇਣਗੇ। ਉਹਦੇ ਵਾਸਤੇ ਇਹਨਾਂ ਲੋਕਾਂ ਨੂੰ ਤਿਆਰ ਰਹਿਣਾ ਚਾਹੀਦਾ।
ਲੱਗਦਾ ਸਰ ਉਹਨਾਂ ਨੂੰ ਨਾਲ ਲਿਆ ਜਾਊਗਾ? ਉਹ ਕਹਿੰਦੇ ਅਸੀਂ akali Dal ਦਾ ਹਿੱਸਾ।
ਦੇਖੋ, ਜਿੰਨੇ akali Dal 'ਚ ਆਉਣਾ ਹੁੰਦਾ, ਕਿਸੇ ਨੂੰ ਕੋਈ ਰੋਕ ਟੋਕ ਸੀਗੀ? ਸਾਢੇ ਸਤਾਈ ਲੱਖ ਜਿਹੜੀ ਮੈਂਬਰਸ਼ਿਪ ਹੋਈ ਤੇ ਕਿਸੇ ਨੂੰ ਕੋਈ ਸਿਫਾਰਿਸ਼ ਕਰਾਉਣ ਦੀ ਲੋੜ ਪਈ?
ਤੁਹਾਡੇ ਵੱਲੋਂ ਸਵਾਗਤ ਹੈ।
ਸਾਰਿਆਂ ਨੇ, ਅਸੀਂ ਆਪ ਵੀ ਆਪਣੀ ਪਰਚੀ ਕਟਾ ਕੇ, ਕਿਉਂਕਿ ਜਿੰਨੇ ਮੈਂਬਰ ਬਣਨਾ ਹੁੰਦਾ ਉਹਨੂੰ ਦਸ ਰੁਪਏ ਜੇਬ ਚੋਂ ਕੱਢ ਕੇ ਤੇ ਇਮਾਨਦਾਰੀ ਦੇ ਨਾਲ ਉੱਥੇ ਜਿਹੜਾ ਸਾਡਾ ਪ੍ਰੋਸੀਜਰ ਹੈ, ਪਰਫਾਰਮੇ ਦੇ ਉੱਤੇ ਸਾਈਨ ਕਰਨੇ ਪੈਂਦੇ। ਅਸੀਂ ਦਸਤਖਤ ਕਰਕੇ ਆਪਣੇ ਆਪ ਨੂੰ ਜ਼ਿੰਮੇਵਾਰ ਬਣਾਇਆ, ਅਸੀਂ ਮੰਗ ਕੇ ਪਾਰਟੀ ਦੀ ਮੈਂਬਰਸ਼ਿਪ ਕੀਤੀ ਹੈ। ਜਿਨ੍ਹਾਂ ਨੇ ਕਰਨੀ ਕਰ ਲਈ, ਜੇ ਅੱਗੋਂ ਵੀ ਕਿਸੇ ਦੀ ਇੱਛਾ ਹੋਵੇ ਕਿ ਭਰਤੀ ਕਦੀ ਬੰਦ ਨਹੀਂ ਹੁੰਦੀ। ਜਿਹੜੀ ਹੈ ਮੈਂਬਰਸ਼ਿਪ ਬਣਨ ਦਾ ਪ੍ਰੋਸੀਜਰ ਇਹ ਕੰਟੀਨਿਊਸ ਹੁੰਦਾ। ਇੱਕ ਮਾਸ ਮੈਂਬਰਸ਼ਿਪ ਹੁੰਦੀ ਹੈ ਜਿਹੜੀ ਪੰਜ ਸਾਲ ਵਾਸਤੇ ਇੱਕ ਵਾਰੀ ਸਾਰਿਆਂ ਨੂੰ ਲੈਣੀ ਪੈਂਦੀ ਹੈ। ਜੇ ਵਿੱਚ ਵਿਚਾਲੇ ਕੋਈ ਰਹਿ ਜਾਂਦਾ, ਜਦੋਂ ਮਰਜ਼ੀ ਕੋਈ akali Dal ਦਾ ਮੈਂਬਰ ਆਪਣੀ ਭਰਤੀ ਫੀਸ ਜਮ੍ਹਾਂ ਕਰਾ ਕੇ ਬਣ ਸਕਦਾ।
ਸਰ, ਅਠਾਈ ਤਰੀਕ ਨੂੰ ਜਿਹੜਾ ਧਰਨਾ, ਉਹਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਵਿਉਂਤਬੰਦੀ ਹੈ?
ਨਹੀਂ, ਦੇਖੋ, ਅਠਾਈ ਤਰੀਕ ਨੂੰ ਜਿਹੜਾ ਧਰਨਾ ਹੈ, ਇੱਕ ਬੜੀ ਵੱਡੀ ਲੁੱਟ ਖਸੁੱਟ ਦਾ ਜਿਹੜਾ ਸਕੈਂਡਲ ਪੰਜਾਬ ਦੇ ਵਿੱਚ ਹੋਣ ਵਾਲਾ ਕਿ ਪੱਚੀ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ Ludhiana ਦੇ ਚਾਲੀ ਪਿੰਡਾਂ ਦੇ ਵਿੱਚ ਤੇ ਇਸੇ ਤਰ੍ਹਾਂ ਕੁਝ ਹੋਰ ਸ਼ਹਿਰਾਂ ਦੇ ਵਿੱਚ ਜ਼ਮੀਨ ਜਿਹੜੀ ਹੈ ਉਹ ਅਰਬਨ ਅਸਟੇਟ ਬਣਾਉਣ ਦੇ ਨਾਂ ਦੇ ਉੱਤੇ ਸਰਕਾਰ ਜਿਹੜੀ ਹੈ ਉਹਨੂੰ ਐਕਵਾਇਰ ਕਰਨ ਦਾ ਨੋਟੀਫਿਕੇਸ਼ਨ ਕਰ ਰਹੀ। ਔਰ ਇਹ ਸਿੱਧਾ ਸਿੱਧਾ ਮੈਂ ਸਮਝਦਾ ਬੜਾ ਵੱਡਾ ਘਪਲਾ, ਕਿ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਕਿਸਾਨਾਂ ਨੂੰ ਬਲੈਕਮੇਲ ਕੀਤਾ ਜਾਊਗਾ, ਉਹਨਾਂ ਤੋਂ ਪੈਸੇ ਮੰਗੇ ਜਾਣਗੇ, ਕਰੋੜਾਂ ਰੁਪਏ ਉਹਨਾਂ ਨੂੰ ਕੋਲੋਂ ਮੰਗੇ ਜਾਣਗੇ ਕਿ ਤੇਰੀ ਜ਼ਮੀਨ ਵਿੱਚੋਂ ਕੱਢ ਦਿੰਦੇ ਆ। ਔਰ ਇਹ ਪੰਜਾਬ ਦੀ ਕਿਸਾਨੀ ਨੂੰ ਅਸੀਂ ਸਮਝਦੇ ਹਾਂ ਕਿ ਉਜਾੜਨ ਦੀ ਇੱਕ ਬੜੀ ਵੱਡੀ ਮਾੜੀ ਨੀਤੀ ਹੈ। ਇਸ ਕਰਕੇ ਉਹਦੇ ਖਿਲਾਫ ਈਸੇਵਾਲ ਪਿੰਡ ਦੇ ਵਿੱਚ ਉਸ ਦਿਨ ਪ੍ਰਧਾਨ ਸਾਹਿਬ ਵੀ ਗਏ ਸੀ, ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਵੀ ਨਾਲ ਸੀ, ਮੈਂ ਵੀ ਸੀ, ਗਾਵੜੀਆ ਸਾਹਿਬ ਵੀ ਸੀ, ਸਰਨਜੀਤ ਸਿੰਘ ਢਿੱਲੋਂ ਸੀ। ਉੱਥੇ ਕਿਸਾਨਾਂ ਦੇ ਨਾਲ ਜੋ ਰਲ ਕੇ ਅਸੀਂ ਫੈਸਲਾ ਕੀਤਾ ਸੀ, ਉਹਦੇ ਕਰਕੇ ਅਠਾਈ ਤਰੀਕ ਨੂੰ ਦਸ ਵਜੇ ਅਸੀਂ ਗਲਾਡਾ ਦਾ ਦਫ਼ਤਰ ਫਿਰੋਜ਼ਪੁਰ ਰੋਡ ਤੇ ਆ, ਉਹਦੇ ਸਾਹਮਣੇ ਵੱਡਾ ਮੁਜ਼ਾਹਰਾ ਕਰਾਂਗੇ ਤੇ ਸਰਕਾਰ ਦੇ ਕੰਨ ਖੋਲਾਂਗੇ ਕਿ ਇਹ ਜਿਹੜਾ ਤੁਸੀਂ ਵੱਡਾ ਫਰਾਡ ਕਰਨਾ ਚਾਹੁੰਦੇ ਹੋ, ਇਹਨੂੰ ਪੰਜਾਬ ਦੀ ਧਰਤੀ ਦੇ ਉੱਤੇ ਹੁਣ ਤੁਹਾਨੂੰ ਹੋਰ ਫਰਾਡ ਕਰਨ ਦੀ ਜਿਹੜੀ ਹੈ ਇਜਾਜ਼ਤ ਨਹੀਂ ਦੇਵਾਂਗੇ।